ਇਸ ਹਾਈਵੇ ਦੇ ਉੱਪਰ ਸਾਡਾ ਹੋਇਆ ਜੀ ਚਲਾਨ। ਚਲਾਨ ਹੋਇਆ ਕਹਿੰਦੇ 4000 ਰੁਪਏ ਦਾ ਚਲਾਨ। ਤੇ ਪੁਲਿਸ ਵਾਲਿਆਂ ਨੇ ਪਹਿਲਾਂ ਗੱਡੀ ਨੂੰ ਰੋਕਿਆ ਹਨਾ, ਅਸੀਂ ਰੋਕ ਲਈ, ਸਾਈਡ ਤੇ ਲਾ ਲਈ ਗੱਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਤਰੀਕ 2 ਅਗਸਤ ਤੇ ਦਿਨ ਤੀਜਾ ਸਾਡੀ ਹਜੂਰ ਸਾਹਿਬ ਯਾਤਰਾ ਦਾ। ਅਸੀਂ ਇਸ ਟਾਈਮ ਹੈਗੇ ਇੰਦੌਰ ਸ਼ਹਿਰ ਦੇ ਵਿੱਚ। ਅਸੀਂ ਆਏ ਹੋਏ ਹਾਂ ਆਪਣੀ ਗੱਡੀ ਤੇ, ਤੇ ਅਸੀਂ ਮੋਹਾਲੀ ਤੋਂ ਹਜੂਰ ਸਾਹਿਬ ਜਾ ਰਹੇ ਹਾਂ ਬਾਈ ਕਾਰ। ਅਸੀਂ ਹੈਗੇ ਚਾਰ ਜਣੇ, ਮੈਂ, ਮੇਰੀ ਬੇਟੀ ਇਬਾਦਤ, ਨਾਲ ਮੇਰੀ ਵਾਈਫ ਕਿਰਨਵੀਰ ਕੌਰ, ਨਾਲ ਮੇਰਾ ਭਰਾ ਕਿਰਨ ਦਾ ਬ੍ਰਦਰ ਸਿਮਰਤਪਾਲ ਸਿੰਘ। ਅਸੀਂ ਮੋਹਾਲੀ ਤੋਂ ਤੁਰ ਕੇ ਗਏ ਸੀ ਜੀ ਪਹਿਲਾਂ ਜੈਪੁਰ, ਜੈਪੁਰ ਸਟੇ ਕੀਤੀ, ਉੱਥੇ ਘੁੰਮੇ। ਜੈਪੁਰ ਤੋਂ ਬਾਅਦ ਸਿੱਧਾ ਅਸੀਂ 12-13 ਘੰਟੇ ਦੀ ਡਰਾਈਵ ਕਰਕੇ ਰੁਕਦੇ ਰਕਾਂਦੇ ਪਹੁੰਚੇ ਇੰਦੌਰ। ਇੰਦੌਰ ਗੁਰੂ ਨਾਨਕ ਸਤਸੰਗ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਰਾਤ ਕੱਟੀ, ਇੱਥੇ ਵਿਸ਼ਰਾਮ ਕੀਤਾ ਤੇ ਇੱਥੇ ਕਮਰਾ ਲੈ ਲਿਆ ਸੀ। ਲੰਗਰ ਪਾਣੀ ਛਕਿਆ ਰਾਤ ਨੂੰ ਤੇ ਸਵੇਰੇ ਚਾਹ ਪੀ ਕੇ ਮੱਥਾ ਟੇਕ ਕੇ ਹੁਣ ਅਸੀਂ ਚਾਲੇ ਪਾ ਰਹੇ ਹਾਂ ਜੀ। ਸਵੇਰ ਦਾ 7 ਵਜੇ ਦਾ ਟਾਈਮ ਹੈ ਹਜੂਰ ਸਾਹਿਬ ਨੂੰ। ਤੇ ਇੱਥੋਂ ਹਜੂਰ ਸਾਹਿਬ ਦਾ ਜੋ ਸਫ਼ਰ ਮੈਪ ਦੇ ਉੱਪਰ ਹੈਗਾ ਪੂਰਾ 12 ਘੰਟਿਆਂ ਦਾ ਹੈ, 11 ਘੰਟਿਆਂ ਦਾ ਹੈ, ਪਰ ਸਾਨੂੰ 13-14 ਘੰਟੇ ਲੱਗ ਜਾਣਗੇ, ਅਸੀਂ ਰੁਕਦੇ ਰਕਾਂਦੇ ਜਾਵਾਂਗੇ। ਚਲੋ ਸ਼ੁਰੂ ਕਰਦੇ ਹਾਂ ਜੀ ਆਪਣਾ ਸਫ਼ਰ।
ਦਰਸ਼ਨ ਕਰੋ ਜੀ ਗੁਰਦੁਆਰਾ ਗੁਰੂ ਨਾਨਕ ਸਤਸੰਗ ਦਰਬਾਰ ਦਾ, ਜੋ ਕਿ ਇੰਦੌਰ ਸ਼ਹਿਰ ਦੇ ਵਿੱਚ ਨੇ। ਅਸੀਂ ਰਾਤ ਇੱਥੇ ਪਹੁੰਚੇ ਸੀ ਰਾਤੀ 9 ਕੁ ਵਜੇ ਦੇ ਕਰੀਬ ਤੇ ਇੱਥੇ ਕਮਰਾ ਲੈ ਲਿਆ ਸੀ। ਕਮਰੇ ਦਾ ਰੈਂਟ ਸਾਨੂੰ 1100 ਰੁਪਇਆ ਪਿਆ, ਕਿਉਂਕਿ ਅਸੀਂ ਮੋਹਾਲੀ ਤੋਂ ਹਜ਼ੂਰ ਸਾਹਿਬ ਜਾ ਰਹੇ ਹਾਂ। ਜੈਪੁਰ ਰੁਕੇ ਸੀ, ਜੈਪੁਰ ਤੋਂ ਬਾਅਦ ਅਸੀਂ ਪਹੁੰਚ ਗਏ ਸੀ ਇੰਦੌਰ। ਬਹੁਤ ਹੀ ਜ਼ਿਆਦਾ ਸੋਹਣਾ ਗੁਰਦੁਆਰਾ, ਬਿਲਕੁਲ ਮੇਨ ਸਿਟੀ ਦੇ ਵਿੱਚ ਬਣਿਆ ਹੋਇਆ ਔਰ ਬਹੁਤ ਹੀ ਜ਼ਿਆਦਾ ਜਿਵੇਂ ਕਹਿ ਸਕਦੇ ਹਾਂ ਸੁੰਦਰਤਾ ਇਸ ਗੁਰਦੁਆਰਾ ਸਾਹਿਬ ਦੀ। ਬਹੁਤ ਸੋਹਣੇ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ ਔਰ ਇੱਥੇ ਲੰਗਰ ਦਾ ਪ੍ਰਬੰਧ ਵੀ ਹੁੰਦਾ, ਚਾਹ ਪਾਣੀ ਦਾ ਪ੍ਰਬੰਧ ਵੀ ਹੁੰਦਾ। ਜੇਕਰ ਤੁਸੀਂ ਵੀ ਬਾਏ ਰੋਡ ਆਉਂਦੇ ਹੋ ਤਾਂ ਇੰਦੌਰ ਇਸ ਗੁਰਦੁਆਰਾ ਸਾਹਿਬ ਰੁਕ ਸਕਦੇ ਹੋ।
ਇੰਦੌਰ ਸ਼ਹਿਰ ਦੇਖਣ 'ਚ ਬਹੁਤ ਸੋਹਣਾ ਹੈ।
ਹਾਂ, ਰਾਤੀ ਨਿਕਲੇ ਸੀ ਆਪਾਂ।
ਹਾਂ।
ਪਰ ਰਾਤ ਨੂੰ ਜਦੋਂ ਅਸੀਂ ਵਿਊ ਵੇਖਿਆ, ਇੰਦੌਰ ਬਹੁਤ ਜ਼ਿਆਦਾ ਸੋਹਣਾ ਵਾ। ਜਿਵੇਂ ਜੈਪੁਰ ਉਵੇਂ ਇੰਦੌਰ ਸੋਹਣਾ ਬਹੁਤ ਜ਼ਿਆਦਾ।
ਜੈਪੁਰ ਤੋਂ ਜ਼ਿਆਦਾ ਸੋਹਣਾ ਹੈ।
ਜੈਪੁਰ ਤੋਂ ਜ਼ਿਆਦਾ ਸੋਹਣਾ ਇੰਦੌਰ ਲੱਗਾ ਸਾਨੂੰ।
ਇੰਦੌਰ ਜ਼ਿਆਦਾ ਸੋਹਣਾ, ਸਾਫ ਸੁਥਰਾ, ਬਹੁਤ ਸੋਹਣਾ ਸ਼ਹਿਰ। ਆਪਣੀ ਗੱਡੀ ਵੀ
ਜਿਹੜਾ ਜੈਪੁਰ ਆ ਜਿਹੜਾ ਉਹ ਪੁਰਾਣਾ, ਜਿਹੜਾ ਪਹਿਲਾਂ ਕਿਲਿਆਂ ਵਾਲਾ ਬਣਿਆ ਹੋਇਆ, ਉਹ ਜ਼ਿਆਦਾ ਸੋਹਣਾ ਵਾ।
ਹਾਂ,
ਅੰਦਰ ਰਸ਼ ਵਾ।
ਗੱਡੀ ਦੇਖੋ ਕਿੰਨੀ ਗੰਦੀ ਹੋਈ ਪਈ ਹੈ। ਇੰਦੌਰ ਤੋਂ ਨਿਕਲਦੇ ਇੰਦੌਰ ਦੀਆਂ ਕੁਝ ਝਲਕੀਆਂ, ਜੋ ਕਿ ਇੰਦੌਰ ਸ਼ਹਿਰ ਦੇ ਵਿੱਚ ਮੈਟਰੋ ਦਾ ਪੁਲ ਬਣਦਾ ਦੇਖਿਆ ਸੀ। ਹੁਣ ਸਾਨੂੰ ਇਹ ਨਹੀਂ ਪਤਾ ਇੱਥੇ ਮੈਟਰੋ ਆਲਰੇਡੀ ਚੱਲ ਰਹੀ ਹੈ ਕਿ ਨਵੀਂ ਬਣਾ ਰਹੇ ਨੇ ਜਾਂ ਕਈ ਥਾਵਾਂ ਦੇ ਉੱਪਰ ਨਵੇਂ ਰੂਟ ਬਣਾ ਰਹੇ ਨੇ। ਆਹ ਦੇਖੋ ਜੀ, ਬਹੁਤ ਸੋਹਣਾ ਸਾਫ ਸੁਥਰਾ, ਜਿਵੇਂ ਚੰਡੀਗੜ੍ਹ ਮੋਹਾਲੀ ਸਾਨੂੰ ਫੀਲ ਹੁੰਦਾ ਨਾ, ਜਾਂ ਇੱਧਰਲਾ ਏਰੀਆ ਤਾਂ ਮੈਨੂੰ ਸੱਚੀ ਦੱਸਾਂ ਫੋਰਨ ਕੰਟਰੀ ਵਰਗਾ ਏਰੀਆ ਲੱਗ ਰਿਹਾ ਹਨਾ, ਜਿਵੇਂ ਆਹ ਕਿਸੇ ਫੋਰਨ ਕੰਟਰੀ ਦੇ ਵਿੱਚ ਆਪਾਂ ਖੜੇ ਹੁੰਨੇ ਆ। ਬਹੁਤ ਸੋਹਣਾ ਸ਼ਹਿਰ ਹੈ, ਨੋ ਡਾਊਟ, ਨੋ ਡਾਊਟ, ਸਾਫ ਸੁਥਰਾ।
ਸਹੀ ਗੱਲ ਆ, ਬਹੁਤ ਸੋਹਣਾ। ਹਾਂ,
ਜੇ ਟਾਈਮ ਹੁੰਦਾ ਤਾਂ ਜ਼ਰੂਰ ਇਸ ਨੂੰ ਸ਼ਹਿਰ ਨੂੰ ਐਕਸਪਲੋਰ ਕਰਦੇ ਹੋ, ਪਰ ਬਾਹਰ ਬੱਦਲਬਾਈ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਅਸੀਂ ਟਾਈਮ ਸਿਰ ਪਹੁੰਚਣਾ ਹੈ। ਬਹੁਤ ਸੋਹਣੇ ਏਰੀਏ ਫਿਰ ਤੋਂ ਸ਼ੁਰੂ ਹੋ ਗਏ ਇੰਦੌਰ ਤੋਂ ਅੱਗੇ ਜਾਂਦੇ ਹੋਏ।
ਲੱਗਦਾ ਜਿਵੇਂ ਪਹਾੜੀ ਏਰੀਏ ਚ ਆ ਗਏ ਆ।
ਤੇ ਹੈ ਹੀ ਪਹਾੜੀ ਏਰੀਆ, ਕਿਹਦੀ ਪਹਾੜੀ ਏਰੀਆ ਚ ਆ ਗਿਆ? ਪਹਾੜੀ ਪਹਾੜ ਦੇ ਆਲੇ ਦੁਆਲੇ। ਸਬਸਕ੍ਰਾਈਬਰ ਵੀਰ ਭੈਣ ਕਹਿੰਦੇ ਨਾਲ ਬੈਠਾ ਭਰਾ ਬੋਲਦਾ ਨਹੀਂ, ਇਹ ਜਦੋਂ ਕੈਮਰਾ ਔਨ ਹੁੰਦਾ ਉਦੋਂ ਹੀ ਚੁੱਪ ਕਰਦਾ ਹੈ, ਨਹੀਂ ਤਾਂ ਇਹਨੂੰ ਅਸੀਂ ਜਦੋਂ ਕੈਮਰਾ ਬੰਦ ਕਰਦੇ ਇਹਨੂੰ ਚੁੱਪ ਕਰਾਉਣਾ ਪੈਂਦਾ ਹੈ।
ਚੁੱਪ ਨਹੀਂ ਹੁੰਦੇ।
ਚੁੱਪ ਨਹੀਂ ਹੁੰਦੇ ਸੀ ਕਹਿੰਦਾ, ਉਹੀ ਤਾਂ ਕਹਿ ਰਿਹਾ।
ਕਈਆਂ ਨੂੰ ਵਹਿਮ ਆ ਨਾ, ਮੈਂ ਬੋਲਦਾ ਨਹੀਂ ਆ।
ਬੋਲਦਾ ਨਹੀਂ, ਵਹਿਮ ਹੈ। ਇਹ ਕੈਮਰੇ ਸਾਹਮਣੇ ਨਹੀਂ ਬੋਲਦਾ, ਅੱਗੇ ਪਿੱਛੇ ਦੀ ਗੱਲਾਂ ਸੁਣੋ ਤੁਹਾਨੂੰ ਬਦਲਾ ਦੇਗਾ ਇਹ।
ਨੇਚਰ ਹੁੰਦੇ ਕਈਆਂ ਦੇ ਆ। ਉਹ ਤੇ ਕਹਿੰਦੇ ਆਮਨੇ ਸਾਹਮਣੇ ਨਹੀਂ ਬੋਲਦਾ, ਸ਼ਾਈ ਹੁੰਦੇ ਨੇ। ਲੋਕ ਦੇ
ਲੋਕੇ ਲੋਕੇ ਦਾ ਵਲੋਗ ਬਣਾਵਾਂਗੇ ਤੈਨੂੰ। ਉੱਚੇ ਉੱਚੇ ਪਹਾੜ।
ਕੱਟ ਆ ਅੱਗੇ, ਕੱਟ ਬਹੁਤ ਖਤਰਨਾਕ ਹੈ।
ਕਿੰਨੀਆਂ ਸੋਹਣੀਆਂ ਵਾਦੀਆਂ ਯਾਰ। ਸੀਰੀਅਸਲੀ ਬਹੁਤ ਸੋਹਣਾ ਸਫ਼ਰ ਹੈ ਇਹ ਵਾਲਾ ਫੇਰ ਜਿਹੜਾ। ਜਦੋਂ ਅਸੀਂ ਇੰਦੌਰ ਤੋਂ ਨਿਕਲੇ ਸੀ ਨਾ, ਇੰਦੌਰ ਤੋਂ ਅਜੇ ਜਿਵੇਂ ਪੁਲ ਪੁਲ ਬਣ ਰਹੇ ਨੇ ਜਾਂ ਕੁਛ ਹਨਾ, ਨਵੀਂ ਸੜਕ ਸੁੜਕ ਬਣ ਰਹੀ ਹੋਣੀ, ਤੇ ਬੜਾ ਮਤਲਬ ਉਸ ਥਾਂ ਤੇ ਥੋੜਾ ਲੱਗ ਰਿਹਾ ਸੀ ਵੀ ਹਾਏ ਸਾਰਾ ਰਸਤਾ ਇਦਾਂ ਦਾ ਹੀ ਹੋਊਗਾ ਇਹ ਹਨਾ ਸ਼ਿੱਪੀ, ਵੀ ਜਿਵੇਂ ਗੰਦਾ ਜਿਹਾ ਲੱਗਣਾ ਸ਼ੁਰੂ ਹੋ ਗਿਆ ਸੀ ਸਾਨੂੰ। ਬਟ ਜਦੋਂ ਅਸੀਂ ਇੰਦੌਰ ਤੋਂ ਥੋੜਾ ਜਿਹਾ ਮੈਨੂੰ ਲੱਗਦਾ ਆਪਾਂ ਕਿੰਨੇ ਕੁ ਕਿਲੋਮੀਟਰ ਅੱਗੇ ਆਏ ਹੋਵਾਂਗੇ,
ਆ ਗਿਆ 20 ਕਿਲੋਮੀਟਰ।
ਹਾਂ 20-25 ਕਿਲੋਮੀਟਰ ਹੋਊਗਾ, ਹਾਂ 20-25 ਕਿਲੋਮੀਟਰ ਅੱਗੇ ਆਏ ਆ। ਤੇ ਅੱਗੇ ਜਿਹੜਾ ਸਾਨੂੰ ਆਹ ਰਸਤਾ ਮਤਲਬ ਵੇਖਣ ਨੂੰ ਮਿਲਿਆ, ਜਿਹੜਾ ਆਸੇ-ਪਾਸੇ ਪਹਾੜ ਹੀ ਪਹਾੜ ਆ, ਬਹੁਤ ਸੋਹਣਾ। ਮਤਲਬ ਇਹ ਕਹਿ ਸਕਦੇ ਆ ਆਪਾਂ ਕਿ ਜਿੱਦਾਂ ਮੰਨ ਲਓ ਅਸੀਂ ਹਿਮਾਚਲ ਜਾਂਦੇ ਆ ਘੁੰਮਣ ਵਾਸਤੇ ਪਹਾੜਾਂ ਤੇ, ਇਹ ਇਦਾਂ ਲੱਗ ਰਿਹਾ ਵੀ ਇੱਧਰ ਆ ਜਾਓ, ਨਾਲੇ ਪਹਾੜ ਵੀ ਵੇਖਣ ਨੂੰ ਮਿਲਦੇ ਨੇ, ਨਾਲੇ ਗੁਰੂ ਘਰੇ ਵੀ ਮੱਥਾ ਟੇਕ ਆਉਂਦਾ ਬੰਦਾ, ਇੰਜੋਏ ਵੀ ਕਰ ਆਉਂਦਾ ਪੂਰਾ ਹਨਾ।
ਬਿਲਕੁਲ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਹਰ ਇੱਕ ਰੰਗ ਮਿਲਦਾ ਤੁਹਾਨੂੰ। ਰਾਜਸਥਾਨ ਟੈਕਨੋਲੋਜੀ ਵੀ ਅੱਛੀ ਆਉਂਦੀ, ਇੰਦੌਰ ਬਹੁਤ ਸੋਹਣਾ ਸ਼ਹਿਰ ਹੈ, ਬਹੁਤ ਜ਼ਿਆਦਾ ਸੋਹਣਾ ਸ਼ਹਿਰ ਹੈ।
ਬਹੁਤ ਸੋਹਣਾ ਸ਼ਹਿਰ, ਹਾਂ
ਉਸ ਤੋਂ ਬਾਅਦ ਅੱਗੇ ਹਰਿਆਲੀ ਬਹੁਤ ਹੈ ਤੇ ਉਹ ਤੁਹਾਨੂੰ ਦੱਸਿਆ ਸੀ ਜੈਪੁਰ ਤੋਂ ਇੰਦੌਰ ਦਾ ਰਸਤਾ ਬਹੁਤ ਘੈਂਟ ਹੈ।
ਹਾਂ
ਮੇਰੀ ਉਹ ਲਾਈਫ ਦੀ ਸਭ ਤੋਂ ਵਧੀਆ ਜਰਨੀ ਦੇ ਵਿੱਚੋਂ ਇੱਕ ਜਰਨੀ ਗਿਣੀ ਜਾਏਗੀ ਕਿ ਜਿੰਨੀਆਂ ਮੈਂ ਜਰਨੀਆਂ ਕੀਤੀਆਂ ਨੇ, ਇਹ ਵੀ ਬਹੁਤ ਸੋਹਣੀ ਜਰਨੀ ਹੈ।
ਬਿਲਕੁਲ, ਬਹੁਤ ਸੋਹਣਾ ਰਸਤਾ,
ਨਜ਼ਾਰੇ ਆ ਰਹੇ ਨਜ਼ਾਰੇ,
ਪਹਾੜ ਹੀ ਪਹਾੜ, ਪਹਾੜਾਂ ਦੇ ਵਿੱਚੋਂ ਹੀ ਜਾ ਰਹੇ ਆਪਾਂ, ਪਹਾੜਾਂ ਦੇ ਵਿੱਚ ਹੀ ਸੜਕ ਬਣੀ ਹੋਈ ਆ ਹਨਾ, ਪਹਾੜੀ ਏਰੀਆ ਸਾਰਾ।
ਪਹਾੜੀ ਏਰੀਆ ਹੈ।
ਅੱਧੀਆਂ ਕੁ ਤੇ ਸਾਨੂੰ ਆਹ ਜਿਹੜੀਆਂ ਚੀਜ਼ਾਂ ਅਸੀਂ ਵੇਖਦੇ ਆ ਨੇਚਰ ਤੇ, ਇਹ ਤੇ ਥਕਾਵਟ ਨਹੀਂ ਹੋਣ ਦਿੰਦੀਆਂ ਸਾਨੂੰ ਨਾ।
ਹਾਂ,
ਨਹੀਂ ਤਾਂ ਜਿਹੜਾ ਕੱਲ ਆਪਾਂ ਐਕਸਪ੍ਰੈਸ ਹਾਈਵੇ ਤੇ ਆਏ ਆ, ਉਹ ਤੇ ਸ਼ਿੱਪੀ ਕਹਿ ਰਹੇ ਬੋਰ ਜਿਹਾ, ਕੱਲ ਹਾਂ ਪਰਸੋਂ ਆਏ ਸੀ, ਵੀ ਸ਼ਿੱਪੀ ਕਹਿ ਰਹੇ ਬੋਰ ਜਿਹਾ ਹੋ ਰਹੇ ਆ ਆਪਾਂ, ਇਹ ਵਧੀਆ ਨਹੀਂ ਲੱਗ ਰਿਹਾ।
ਪਰਸੋਂ ਪਰਸੋਂ ਪਰਸੋਂ
ਕਿਉਂ? ਕਿਉਂਕਿ ਉਹ ਤੇ ਨਾ ਬ੍ਰੇਕ ਤੋਂ ਪੈਰ ਕੁਛ ਆਸੇ ਪਾਸੇ ਕੋਈ ਚੀਜ਼ਾਂ ਵੀ ਨਹੀਂ ਹੈਗੀਆਂ, ਬਸ ਜਾਈ ਜੋ ਜਾਈ ਜੋ ਦੂਰ ਦੂਰ ਤੱਕ, ਜਿਵੇਂ ਸੀ ਉਹ ਵਾਲਾ ਸੀਨ ਸੀ।
ਦੇਖਣ ਨੂੰ ਕੁਝ ਨਹੀਂ ਸੀ, ਉਹਦਾ ਆਪਣਾ, ਉਸ ਦਾ ਆਪਣਾ ਫਾਇਦਾ ਇਹ ਹੈ ਕਿ
ਹਾਂ, ਉਹਦਾ ਆਪਣਾ ਫੀਲ ਸੀ। ਕਿਉਂ? ਕਿਉਂਕਿ ਇੱਕ ਬੰਦਾ ਜਲਦੀ ਸਮਾਂ ਹਨਾ, ਹਾਂ ਜਲਦੀ ਪਹੁੰਚ ਜਾਂਦਾ, ਟਰੈਵਲ ਕਰ ਲੈਂਦਾ।
ਪਹੁੰਚ ਜਾਂਦਾ, ਹਾਂ ਛੇਤੀ ਪਹੁੰਚ ਜਾਂਦਾ ਸੇਫਟੀ ਨਾਲ।
ਬਿਲਕੁਲ ਸਹੀ ਗੱਲ ਆ।
ਹਾਏ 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 ਹਾਏ,
ਇਹ ਸ਼ੀਸ਼ੇ ਦੇ ਫੋਗ ਤਾਂ ਜੰਮ ਰਹੀ ਕਿਉਂਕਿ ਅਸੀਂ ਏਸੀ ਉਧਰ ਨੂੰ ਕੀਤਾ ਹੈ, ਕਿਉਂਕਿ ਠੰਡਾ ਮੌਸਮ ਆ।
ਠੰਡ ਬਹੁਤ ਹੈ। ਸ਼ੀਸ਼ੇ ਖੋਲਦੇ ਆ ਤਾਂ ਫੜ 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 ਦੀ ਆਵਾਜ਼ ਆਉਂਦੀ ਏ, ਆਵਾਜ਼ ਖਰਾਬ ਕੰਨਾਂ 'ਚ ਪੈਂਦੀ ਏ, ਛਿੱਟੇ ਛੁੱਟੇ ਪੈ ਸਕਦੇ ਨੇ ਕਿਉਂਕਿ ਬਾਰਿਸ਼ ਪਈ ਹੋਈ ਏ ਤੇ ਏਸੀ ਜੇ ਚਲਾਉਂਦੇ ਆ ਫਿਰ ਠੰਡ ਲੱਗਦੀ ਏ, ਅਸੀਂ ਸ਼ੀਸ਼ੇ ਵੱਲ ਕਰਤਾ।
ਹਾਂ ਸਹੀ ਗੱਲ ਆ।
ਜੰਗਲ ਜੰਗਲ ਚ ਲੰਘਣ ਡੇ ਆ, ਕਿਆ ਬਾਤ।
ਓਏ ਹੋਏ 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 ਹੋਏ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ ਜੀ, ਅਸੀਂ ਇੰਜੋਏ ਕਰੀਏ ਸਫ਼ਰ ਨੂੰ, ਤੁਹਾਨੂੰ ਫਿਰ ਅੱਗੇ ਜਾ ਕੇ ਮਿਲਦੇ ਆ। ਬੱਦਲਾਂ ਨੂੰ ਢੱਕ ਲਿਆ ਬੱਦਲਾਂ ਨੇ, ਨਹੀਂ, ਪਹਾੜਾਂ ਨੂੰ ਢੱਕ ਲਿਆ ਬੱਦਲਾਂ ਨੇ।
ਠੀਕ ਠੀਕ
ਮੈਂ ਪੁੱਠਾ ਯਾਰ ਦੇਖਿਆ ਬੋਲਿਆ ਹੀ
ਹੈ।
ਕੁਝ ਨਹੀਂ ਬੋਲੇ ਤੂੰ।
ਨਾ, ਅਸੀਂ ਤੇ ਬੋਲਦੇ ਹੀ ਨਹੀਂ।
ਮੂੰਹ ਚ ਗੁਟਕਾ ਪਾਇਆ ਗਿਆ।
ਇਹੋ ਜਿਹੇ ਪੁੱਠੇ ਨਹੀਂ ਬੋਲਦੇ।
ਨਾ ਨਾ ਨਾ, ਅੰਮ੍ਰਿਤਧਾਰੀ ਮੁੰਡਾ ਹੈ, ਗੁਟਕਾ ਨਹੀਂ ਖਾਂਦਾ।
ਹੋਰ ਕੀ ਕਰਦਾ?
ਕੀ ਖਾਂਦਾ ਤੂੰ ਹੀ ਦੱਸ ਦੇ।
ਤੋਰੀਆਂ ਦੀ ਸਬਜ਼ੀ ਖਾਂਦਾ, ਤੋਰੀਆਂ ਦੀ।
ਤੋਰੀਆਂ ਦੀ ਸਬਜ਼ੀ, ਟੀਂਡੇ ਖਾਂਦਾ ਹੈ। ਰਸਤੇ 'ਚ ਰੁਕ ਗਏ ਜੀ ਪਹਾੜਾਂ ਦੇ ਵਿੱਚ। ਇੱਥੇ ਅਮਰੂਦ ਵੇਚ ਰਹੀ ਸੀ ਇੱਕ ਨਿੱਕੀ ਜਿਹੀ ਬੇਟੀ ਗੁੜੀਆ। ਮੈਂ ਕਿਹਾ ਚਲ ਅਮਰੂਦ ਲੈ ਲਈਏ ਉਸ ਤੋਂ ਥੋੜੇ ਜਿਹੇ, ਤੇ ਕਿਉਂਕਿ ਫਰੂਟ ਥੋੜਾ ਜਿਹਾ ਹੋਣਾ ਜ਼ਰੂਰੀ ਹੈ ਰਸਤੇ ਦੇ ਵਿੱਚ, ਖਾ ਖੂ ਲੈਂਦਾ ਬੰਦਾ। ਕਹਿੰਦਾ ਪੈਸੇ ਕੱਢ ਲਓ ਜਰਾ। ਬੜੀ ਪਿਆਰੀ ਬੋਲੀ ਕੁੜੀ, ਦੇਖੋ ਆਊਗਾ ਤੁਹਾਨੂੰ ਦਿਖਾਨਾ। 70 रुपए बस। क्या नाम है आपका बेटा?
ਮੇਰਾ ਕਾਜਲ।
हाँ, काजल, क्या बात है, बहुत अच्छा नाम है। ਦਿਓ ਕਿਹਨੇ 70 ਰੁਪਏ ਨੂੰ ਕੁੜੀਆਂ ਨੂੰ।
ਇਬਾਦਤ, ਸਕੂਨ ਲੈ ਰਹੇ ਹੋ ਪਾਪਾ ਕੋਲੋਂ? ਸੋਨੀਆ, ਸ਼ਿੱਪੀ ਡਰਾਈਵ ਕਰਦੇ ਰਹਿੰਦੇ ਆ ਨਾ, ਤੇ ਸ਼ਿੱਪੀ ਕੋਲੋਂ ਟਾਈਮ ਨਹੀਂ ਮਿਲਦਾ ਸਾਰਾ ਦਿਨ ਮਤਲਬ ਉਹਨੂੰ ਚੱਕਣ ਵਾਸਤੇ ਵੀ, ਬਸ ਰੂਮ 'ਚ ਜਾ ਕੇ ਚੱਕਦੇ ਆ। ਤਾਂ ਹੁਣ ਦੇਖ ਕਿੰਨਾ ਸਕੂਨ ਲੈ ਰਹੀ ਹੈ, ਪਰ ਰੁਕੇ ਹੀ ਰਸਤੇ 'ਚ। ਇੱਧਰ ਦੇਖੋ ਮੰਮਾ, ਨਹੀਂ ਉਧਰ ਬਾਹਰ ਦੇਖਣਾ ਉਹਨੇ ਹੁਣ।
ਬਾਅਦ ਚ ਦੇਖ ਲੈਂਦੇ ਆ।
ਹਾਂ, ਪਿਓ ਧੀ ਡੇ ਆਪਣੇ ਲਾਡ ਲਾਉਣ।
ਮੇਰਾ ਵੀ ਬੜਾ ਉਹ ਹੋ ਜਾਂਦਾ ਨਾ।
ਪਿਓ ਧੀ ਲਾਡ ਲਡਾ ਰਹੇ ਨੇ। ਹਾਏ ਮੰਮਾ, ਪਾਪਾ ਕੋਲ ਗਿਆ ਜੀ। ਹਾਂਜੀ,
ਇਹ ਵੀ ਮੈਨੂੰ ਮਿਸ ਕਰਦੀ ਰਹਿੰਦੀ, ਮੈਂ ਵੀ ਇਹਨੂੰ ਮਿਸ ਕਰਦਾ ਰਹਿੰਦਾ।
ਹਾਂ,
ਮੈਂ ਰੂਮ ਵਿੱਚ ਪਹੁੰਚਦੇ ਆ ਉਦੋਂ ਹੀ ਬੜੀ ਖੁਸ਼ ਹੁੰਦੀ ਮੇਰੇ ਨਾਲ, ਪਾਪਾ ਪਾਪਾ, ਮਤਲਬ ਪਾਪਾ ਕਹਿੰਦੀ ਤਾਂ ਨਹੀਂ ਪਰ ਖੇਡਦੀ ਬਹੁਤ, ਕਿਲਕਾਰੀਆਂ ਮਾਰਦੀ ਬਹੁਤ।
ਕਹਿੰਦੀ ਨਹੀਂ ਪਰ ਖੇਡਦੀ ਬਹੁਤ ਜ਼ਿਆਦਾ। ਆਪਾਂ ਇੱਥੋਂ ਲੈ ਰਹੇ ਆ ਸਮੋਸੇ ਤੇ ਕਚੌੜੀ, ਕਿਉਂਕਿ ਸਿਮਰਨ ਕਹਿੰਦਾ ਮੈਂ ਕਚੌੜੀ ਖਾਣੀ ਆ, ਤੇ ਆਪਾਂ ਰਸਤੇ 'ਚ ਚਾਹ ਲੈ ਲਾਂਗੇ ਤੇ ਰਸਤੇ 'ਚ ਜਾ ਕੇ ਪੀਵਾਂਗੇ। ਆ ਗਿਆ ਸਿੰਮਾ ਲੈ ਕੇ।
ਚਾय ਪੀਣੀ? ਚਾय ਵੀ ਹੈਗੀ ਨਾਲ ਹੀ।
ਨਹੀਂ, ਬਾਹਰ ਪੀ। ਰਸਤੇ ਤੇ ਤੁਰਦੇ ਪਹੁੰਚ ਗਏ ਇੰਦੌਰ ਤੋਂ ਕਾਫੀ ਅੱਗੇ, ਪਤਾ ਨਹੀਂ ਕਿਹੜੀ ਜਗ੍ਹਾ, ਇੱਥੇ ਕੋਈ ਢਾਬਾ ਮਿਲ ਗਿਆ ਸੀ ਖੁੱਲਾ ਡੁੱਲਾ। ਕਿਰਨ ਗਏ ਨੇ ਇਬਾਦਤ ਦੀ ਟੋਕਰੀ ਕੱਢਣ, ਜਿਹਦੇ ਵਿੱਚ ਉਹਦਾ ਕੁਕਿੰਗ ਦਾ ਸਾਰਾ ਸਮਾਨ ਪਿਆ। ਦੇਖੋ ਇਹ ਏਰੀਆ ਦੇਖੋ, ਇੱਧਰ ਮਾਮੇ ਨਾਲ ਇਬਾਦਤ ਖੇਡ ਰਹੀ ਆਪਣੇ ਲੇਟ ਕੇ। ਹਾਂਜੀ, ਲੰਮੇ ਪੈ ਰਹੇ ਹੋ ਹੈਂ ਇਬਾਦਤ? ਇਬਾਦਤ, ਉਹ ਦੇਖਣ ਦੇ, ਦੇਖਣ ਦੇ ਜਿੱਧਰ ਦੇਖ ਰਹੀ ਹੈ। ਲੀ ਲੱਗੀ ਉਹਦੀ। ਆਏ ਹਾਏ, ਹਾਂ, ਕੋਈ ਦੇਖੀ ਹੋਣੀ ਚੀਜ਼ ਇਹਨੂੰ।
ਖੁਸ਼ ਹੋਣ ਵੇਖ।
ਬਾਕੀ ਆ ਢਾਬਾ ਹੈ।
मैं अपना गिलास दूंगा आप लोगों को। बड़ा गिलास है क्या? हाँ, ये ठीक है फिर, क्योंकि ना हम जैसे जैसे पंजाब से आ रहे हैं गिलास छोटे होते जा रहे हैं। बस ठीक है, बढ़िया है ना। ना मीठी नहीं, इतनी मीठी नॉर्मल रखना, मीठा तेज नहीं होना चाहिए, ਲਾਈਟ ਹੋ ਮੀਠਾ। ਹਰ ਵਾਰ ਦੀ ਤਰ੍ਹਾਂ ਇਬਾਦਤ ਦਾ ਖਾਣਾ ਫਿਰ ਤੋਂ ਰੈਡੀ ਹੋ ਗਿਆ। ਸਾਡੇ ਇਸ ਚੁੱਲ੍ਹੇ ਨੇ ਬਹੁਤ ਸਾਥ ਦਿੱਤਾ। ਓਏ ਹੋਏ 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 ਹੋਏ, ਮੇਰੀ ਮਹਾਰਾਣੀ ਬੈਠੀ ਹੋਈ ਹੈ ਆਪਣੀ ਕੁਰਸੀ ਦੇ ਉੱਪਰ ਤੇ ਨਾਲ ਉਹਦਾ ਮਾਮਾ ਪੀਣ ਡਿਆ ਚਾਹ, ਤੇ ਇੱਧਰ ਅਸੀਂ ਸਮੋਸਿਆਂ ਦੀ ਕਰ ਰਹੇ ਹਾਂ ਪਾਰਟੀ।
ਮੈਨੂੰ ਮੈਂ ਚਾਹ ਦੋ, ਮੈਂ ਪੀਣਾ ਪਹਿਲਾਂ।
ਪੀ ਲੋ ਪੀ ਲੋ। ਬਹੁਤ ਸੋਹਣਾ ਮੌਸਮ, ਬਹੁਤ ਸੋਹਣਾ ਮੌਸਮ ਪੰਜਾਬ ਦੇ ਵਿੱਚ।
ਵਧੀਆ ਮੌਸਮ।
ਆਪਣੇ ਇਸ ਟਾਈਮ ਵੀਰੇ ਦਾ ਵੱਡੇ ਦਾ ਫੋਨ ਆਇਆ ਸੀ, ਵੱਡੇ ਵੀਰੇ ਦਾ ਫੋਨ ਆਇਆ ਸੀ, ਕਹਿੰਦਾ ਗਰਮੀ ਬੜੀ ਪੈ ਰਹੀ ਉੱਥੇ। ਉੱਥੇ ਇੰਨਾ ਹੀ ਵਧੀਆ ਮੌਸਮ ਹੈ। ਇਹ ਝੰਡਾ ਦੇਖ ਰਹੀ ਉੱਪਰ ਇਬਾਦਤ, ਇਹ ਤਾਂ ਉਹਨੂੰ ਘੁਮਾ ਦੇਣਾ ਪੈਰ ਤੇ।
ਉਹ ਪਿੱਛੇ ਪਿੱਛੇ ਹੀ ਆ, ਉਹ ਕਹਿੰਦਾ ਮੈਨੂੰ ਸਾਰੇ ਬ੍ਰੈਡ ਕਮਾ ਦਿਓ।
ਮੈਂ ਬ੍ਰੈਡ ਖਾਣੇ ਆ ਸਾਰੇ।
ਲੈ ਬ੍ਰੈਡ ਪੇ ਸੀ ਆ ਮਿਲ ਗਿਆ ਵਿਚਾਰਾ, ਰੱਬ ਦਾ ਭਗਤ ਬੰਦਾ ਵੀ, ਇਹ ਵੀ ਚੱਕੋ ਖਾ। ਬਾਅਦ ਜੀ ਖਾਣਾ ਹੋ ਗਿਆ, ਇਹ ਇਹਨੂੰ ਨੀਂਦ ਆ ਰਹੀ ਹੈ ਹੁਣ, ਕਹਿੰਦੀ ਮੈਂ ਸੌਣਾ ਹੈ।
ਹਾਂ, ਫੜੇ ਮੈਂ ਥੋੜਾ ਰਾਤ ਭਰ ਸਾਫ ਕਰ।
ਚਲ ਚੱਲੀਏ ਫਿਰ ਆਪਾਂ ਹੁਣ।
ਨਾ ਉੱਤੇ ਟੱਡਾ ਭਾਈ ਨਾ ਕਿੱਥੇ ਚੜੇ।
ਹਾਂਜੀ,
ਟੁੱਟੇ ਚਾਹੀਦੇ, ਟੁੱਟੇ ਖੁੱਲੇ ਜਦੋਂ ਬੱਜੇ ਨਹੀਂ ਵੇਖੋ ਹੈਗੇ।
ਟੋਪੀ ਦੇ ਦੇ।
ਆ ਟੀਟੀ ਸਾਡਾ ਕਿੱਦਾਂ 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 ਕਰਦਾ ਟੀਟੀ, ਦੱਸ।
ਜਦੋਂ ਨਾ
ਬੱਸੇ ਬੈਠੇ ਹੁੰਦੇ ਹੋ।
ਖੁੱਲੇ ਨਾ ਹੋਣ ਪੈਸੇ, ਹਾਂ, ਜਦੋਂ ਚੜੀਦਾ ਨਾ ਥੋੜਾ ਕਰਦੇ ਹੁੰਦੇ ਆ, ਜਦੋਂ
ਜਦੋਂ ਚੜੀਦਾ ਚੜੀਦਾ ਚੜੀਦਾ।
ਹਾਂ,
ਜਦੋਂ ਕਰਦੇ ਹੁੰਦੇ ਆ। ਹਾਂਜੀ, ਕਿੱਥੇ ਆਣਾ, ਕਿੱਥੇ ਆਣਾ, ਲਿਆਓ ਲਿਆਓ ਬੱਚੇ ਬਾਹਰ ਕੌਣ ਏਦਾਂ ਕਰਦਾ।
ਖੁੱਲੇ ਨਹੀਂ ਆ ਕੇ 2 ਰੁਪਏ ਦੇ ਦੇ।
ਅੱਜ ਦਾ ਤੀਸਰਾ ਦਿਨ ਸਾਡਾ ਸਫ਼ਰ ਸੁਹਾਣਾ ਸੀ। ਉਹ ਜੀ ਇੱਕ ਵਾਰ ਤਾਂ ਅਸੀਂ ਡਰ ਗਏ ਸੀ, ਮੈਂ ਕਿਹਾ ਆਹ ਕੀ ਹੈ, ਕਿਉਂਕਿ ਪੁਲ ਨਹੀਂ ਦਿਖਿਆ ਸੀ। ਰਸਤੇ ਤੁਹਾਨੂੰ ਦਿਖਾਉਂਦੇ ਜਾ ਰਹੇ ਹਾਂ, ਛੋਟੇ ਛੋਟੇ ਰਸਤੇ। ਇਹ ਕਿਹੜੀ ਨਦੀ, ਮੈਂ ਤੁਹਾਨੂੰ ਕਿਹਾ ਸੀ ਨਾ ਨਦੀ ਆ ਰਹੀ ਹੈ, ਇਹ ਤਪੀ ਰਿਵਰ ਹੈ, ਤਪੀ।
ਵਾਹ, ਕਿੱਡੀ ਵੱਡੀ ਆ ਨਾ ਇੱਧਰਲੀ ਸਾਈਡ।
ਬਹੁਤ ਤੇਜ਼ ਆ ਰਿਹਾ ਪਾਣੀ, ਬਹੁਤ ਸਪੀਡ ਤੇ ਹੈ।
ਧਿਆਨ ਇੱਥੇ ਖੱਡਾ ਨਾ ਹੋਵੇ। ਵਾਹ ਵਾਹ, ਇੱਧਰ ਵਾਹ ਪਾਣੀ ਆ ਰਿਹਾ।
ਓਏ ਹੋਏ ਹੋਏ, ਤਪੀ ਰਿਵਰ। ਬਹੁਤ ਤੇਜ਼ ਹੈ ਪਾਣੀ ਹਨਾ, ਬਹੁਤ ਵੱਡੀ ਰਿਵਰ ਹੈ।
ਵੱਡੀ ਰਿਵਰ ਆ, ਸਹੀ ਗੱਲ ਆ।
ਪਰ ਇਹਦੇ ਮੈਪ ਦੇ ਵਿੱਚ ਨੀਲੇ ਰੰਗ ਦੀ ਲਿਖੀ ਹੋਈ ਹੈ, ਇਹ ਭੂਰੇ ਰੰਗ ਦੀ, ਚਿੱਕੜ ਵਾਲਾ ਪਾਣੀ।
ਵਿਊ ਕਿੱਡਾ ਸੋਹਣਾ ਯਾਰ ਇੱਥੇ। ਇੱਥੇ ਚਾਹ ਪੀਣੀ ਚਾਹੀਦੀ ਹੈ ਬੰਦੇ ਨੂੰ।
ਚਾਹ ਮਿਲ ਵੀ ਰਹੀ ਹੋ ਮੈਨੂੰ ਲੱਗਦਾ ਉੱਤੇ ਪੀਣੀ ਹੈ।
ਏਦਾਂ ਹੀ ਫਿਰ ਪਹੁੰਚ ਗਏ।
ਮੈਨੂੰ ਲੱਗਦਾ ਕੁਝ ਖਾਣ ਪੀਣ ਨੂੰ ਹੈ ਸੀ ਨਹੀਂ ਇੱਥੇ, ਜੇ ਦੇਖਣਾ ਰੁਕਣਾ ਤਾਂ।
ਗੱਡੀ ਆ ਰਹੀ ਉੱਧਰ, ਛੱਲੀਆਂ ਛੱਲੀਆਂ ਹੋਣੀਆਂ ਮੈਨੂੰ ਲੱਗਦਾ ਇੱਥੇ, ਹਨਾ? ਨਹੀਂ, ਚਿਕਨ ਆ।
ਆਹ ਹਾਏ ਹਾਏ, ਫਿੱਸਾਂ ਫੁੱਸਾਂ। ਚਲੋ ਚਲੋ।
ਇੱਥੋਂ ਹੀ ਕੱਢ ਕੇ ਇੱਥੇ ਵੇਚੀ ਜਾਂਦੇ ਹੋਣੇ।
ਸਹੀ ਗੱਲ, ਇੱਥੋਂ ਹੀ ਕੱਢ ਕੇ ਤੇ ਵੇਚ ਰਹੇ ਨੇ। ਇਧਰੋਂ ਜਦੋਂ ਆਪਾਂ ਲੰਘ ਰਹੇ ਹਾਂ, ਹਾਈਵੇ ਹੈ ਜੀ ਬਹੁਤ ਤਗੜਾ, ਇਹਦੇ ਅੱਧੀ ਸੜਕ ਬਣਾ ਰੱਖੀ ਹੈ, ਅੱਧੀ ਅੱਧੀ ਕਹਿੰਦੇ ਬਾਅਦ ਚ ਬਣਾਵਾਂਗੇ। ਪਰ ਇੱਧਰ ਕੇਲਿਆਂ ਦੇ ਬਾਗ ਨੇ, ਬਹੁਤ ਵੱਡੇ ਵੱਡੇ ਕੇਲਿਆਂ ਦੇ ਹੀ ਬਾਗ ਨੇ, ਜੋ ਦੂਰ ਦੂਰ ਤੱਕ ਜਦ ਦੇਖ ਰਹੇ ਨਾ, ਕੇਲਿਆਂ ਵਾਲੇ ਬਾਗ ਆ ਰਹੇ ਨੇ ਰਸਤੇ ਦੇ ਵਿੱਚ ਤੇ ਵਧੀਆ ਲੱਗ ਰਿਹਾ ਵਿਊ। ਇੱਕ ਨਦੀ ਤਪੀ ਨਦੀ ਤੋਂ ਲੰਘ ਕੇ ਆਏ ਆ, ਰਿਵਰ ਤਪੀ, ਵਧੀਆ।
ਥੋੜੇ ਥੋੜੇ ਟਾਈਮ ਤੋਂ ਇੱਕ ਅਲੱਗ ਜਿਹਾ ਵਿਊ ਵੇਖਣ ਨੂੰ ਮਿਲਦਾ ਹਨਾ।
ਸਹੀ ਗੱਲ ਹੈ। ਤੇ ਆ ਇਹਨਾਂ ਜਨਰੇਟਰ ਚਲਾਇਆ ਹੋਇਆ ਕਿ ਤਾਂ ਜ਼ਿਆਦਾ ਕੋਈ ਪਤਾ ਨਹੀਂ ਕਿਸ ਚੀਜ਼ ਦਾ ਯਾ।
ਪਾਣੀ ਪੂਣੀ ਵਾਲਾ ਸੀਨ ਹੋਣਾ ਕੇਲਿਆਂ ਦਾ।
ਆ ਕੇਲਿਆਂ ਦਾ ਬਾਗ ਹੀ, ਕੇਲੇ ਹੀ ਕੇਲੇ ਇੱਧਰ। ਇਹ ਕੇਲੇ ਨਹੀਂ ਹੈ, ਕੇਲੀਆਂ ਮਿਲਦੀਆਂ ਸੜਕ ਦੇ ਉੱਪਰ। ਇਹ ਵਿਕਦੇ ਵੀ ਹੁੰਦੇ ਨਾ, ਸਸਤੇ ਮਿਲਦੇ ਨੇ ਕੇਲੇ। ਲਓ ਜੀ, ਬਾਅਦ ਨੂੰ ਇੱਥੋਂ ਕੇਲੀਆਂ ਖਵਾਵਾਂਗੇ। ਹੈ ਬਾਬੂ, ਕਿਰਨ ਨੇ ਸੀਟ ਚੇਂਜ ਕਰ ਲਈ। ਤੀਜਾ ਦਿਨ ਨੇ ਅੱਜ ਤੇ ਕਿਰਨ ਅੱਜ ਅੱਗੇ ਆ ਕੇ ਬੈਠੇ ਨੇ।
ਆਹੋ।
ਤੇ ਇਬਾਦਤ ਵੀ ਖੁਸ਼ ਹੋ ਰਹੀ ਹੈ ਥੋੜੀ ਦੇਰ ਅੱਗੇ ਬੈਠ ਕੇ, ਕਿਉਂਕਿ ਹੁਣ ਇੱਥੇ ਟ੍ਰੈਫਿਕ ਘੱਟ ਹੈ ਤੇ ਸਲੋ ਜਾ ਰਹੇ ਆ।
ਨਾਲ ਇੱਥੇ ਬੈਠੇ ਹੋਣ ਆਪਣੇ ਪਾਪਾ ਦੇਖਦੇ ਰਹਿੰਦੇ ਆ।
ਪਾਪਾ ਦਿਖਦਾ ਰਹਿੰਦਾ ਹੈ ਨਾ, ਪਾਪਾ ਦਿਖਦਾ। ਤੇ ਆਪਾਂ ਬਸ ਮਹਾਰਾਸ਼ਟਰ ਪਹੁੰਚਣ ਵਾਲੇ ਆ ਤਾਂ ਸਾਡਾ 6 ਘੰਟੇ ਦਾ ਹਲੇ ਸਫ਼ਰ ਬਾਕੀ ਹੈ। 6 ਘੰਟੇ ਲੱਗ ਜਾਣਗੇ ਸਾਨੂੰ ਹੋਰ ਤੇ 7:30 ਵਜੇ ਅਸੀਂ ਪਹੁੰਚ ਜਾਣਾ ਹੈ, ਜੇ ਰੁਕੇ ਨਾ। ਤੇ ਰੁਕਣਾ ਹੈਗਾ ਸੀ, ਅੱਧੇ ਪੌਣੇ ਘੰਟੇ ਦਾ ਬਫਰ ਲੈਣਾ। ਤੁਸੀਂ ਇਹ ਮੰਨ ਕੇ ਚਲੋ 8:30 ਵਜੇ ਪਹੁੰਚ ਜਾਵਾਂਗੇ। 8:30 ਤੱਕ ਕਿਤੇ ਨਹੀਂ ਗਿਆ, ਪਹੁੰਚ ਜਾਣਾ 8:30। ਹਜ਼ੂਰ ਸਾਹਿਬ ਵੱਲ ਜਾਂਦੇ ਹੋਏ ਅਸੀਂ ਆ ਰਹੇ ਹਾਂ, ਇੰਦੌਰ ਤੋਂ ਹਜ਼ੂਰ ਸਾਹਿਬ ਜਾ ਰਹੇ ਹਾਂ। ਇੱਥੋਂ ਤਕਰੀਬਨ 4 ਘੰਟੇ ਦਾ ਰਸਤਾ ਰਹਿ ਗਿਆ ਤੇ ਜਿਹੜਾ ਰਸਤਾ ਹੈਗਾ ਉਹ ਬਹੁਤ ਹੁਣ ਘੈਂਟ ਏ। ਪਿੱਛੇ ਤਾਂ ਬੜਾ ਮਾੜਾ ਰਸਤਾ ਮਿਲਿਆ ਸੀ ਇੰਦੌਰ ਤੋਂ, ਪਰ ਹੁਣ ਅਸੀਂ ਹਾਈਵੇ ਤੇ ਚੜ੍ਹ ਗਏ ਹਾਂ। 4 ਘੰਟਿਆਂ ਦਾ ਸਫ਼ਰ ਹੈ ਸਿਰਫ, ਜਿਹੜਾ 250 ਕਿਲੋਮੀਟਰ ਪਾਰ ਕਰਨਾ ਆਪਾਂ। ਇਸ ਹਾਈਵੇ ਦੇ ਉੱਪਰ ਸਾਡਾ ਹੋਇਆ ਜੀ ਚਲਾਨ। ਚਲਾਨ ਹੋਇਆ ਕਹਿੰਦੇ 4000 ਰੁਪਏ ਦਾ ਚਲਾਨ। ਤੇ ਪੁਲਿਸ ਵਾਲਿਆਂ ਨੇ ਪਹਿਲਾਂ ਗੱਡੀ ਨੂੰ ਰੋਕਿਆ ਹਨਾ, ਅਸੀਂ ਰੋਕ ਲਈ, ਸਾਈਡ ਤੇ ਲਾ ਲਈ ਗੱਡੀ। ਤੇ ਬਾਈ ਕਹਿੰਦੇ, ਬਾਈ ਨੰਬਰ ਨੋਟ ਕੀਤਾ ਉਹਦਾ, ਸਕੈਨਰ ਸਕੂਨਰ ਜਿਹਾ ਹੁੰਦਾ, ਕਹਿੰਦਾ ਤੁਹਾਡੀ ਓਵਰ ਸਪੀਡ ਦਾ ਚਲਾਨ ਹੈ। ਮੈਂ ਕਿਹਾ ਮੈਂ ਮੰਨ ਨਹੀਂ ਸਕਦਾ ਵੀਰੇ, ਕਿਉਂਕਿ ਓਵਰ ਸਪੀਡ ਹੋ ਹੀ ਨਹੀਂ ਸਕਦੀ, ਕਿਉਂਕਿ ਅਸੀਂ ਕਰੂਜ਼ ਮਾਰਦੇ ਆ ਰਹੇ ਹਾਂ, ਸ਼ੁਰੂ ਤੋਂ ਕਰੂਜ਼ ਮਾਰਦੇ ਆ ਰਹੇ ਹਾਂ ਔਰ ਅਸੀਂ ਹਾਈਵੇ ਦੇਖ ਕੇ ਕਰੂਜ਼ ਮਾਰਦੇ ਹਾਂ ਇੱਥੇ ਹਨਾ। ਕਹਿੰਦਾ ਨਹੀਂ ਨਹੀਂ, ਓਵਰ ਸਪੀਡ ਦਾ ਚਲਾਨ ਹੈ। ਮੈਂ ਕਿਹਾ ਇੱਥੇ ਲਿਮਟ ਕਿੰਨੀ ਹੈ? ਕਹਿੰਦਾ ਆਪ ਕਿਤਨੀ ਸਪੀਡ 'ਤੇ ਚਲਾ ਰਹੇ ਹੋ? ਮੈਂ ਕਿਹਾ 90 ਤੇ ਕਰੂਜ਼ ਮਾਰ ਰਿਹਾ। ਕਹਿੰਦਾ ਇੱਥੇ 80 ਦੀ ਲਿਮਟ ਹੈ। ਮੈਂ ਕਿਹਾ ਐਡਾ ਹਾਈਵੇ ਬਾਈ ਜੀ, ਬਹੁਤ ਵੱਡਾ ਹਾਈਵੇ, 80 ਦੀ ਸਪੀਡ ਇੱਥੇ ਹੋਏਗੀ, ਮੈਂ ਮੰਨ ਨਹੀਂ ਸਕਦਾ। ਕਹਿੰਦਾ 4000 ਦਾ ਚਲਾਨ। ਮੈਂ ਕਿਹਾ ਫੋਟੋ ਦਿਖਾ ਮੈਨੂੰ। ਕਹਿੰਦਾ ਫੋਟੋ ਮੈਂ ਬਾਅਦ ਮੇਂ ਦਿਖਾਊਂਗਾ। ਉਹ ਫਿਰ ਫੈਮਿਲੀ ਨਾਲ ਸੀ, ਮੈਂ ਰੌਲਾ ਪਾਇਆ, 200 ਰੁਪਏ ਲਿੱਤਾ ਉਹਨੇ ਮੇਰੇ ਤੋਂ। ਮਤਲਬ ਦੇਖੋ, ਕਰਪਸ਼ਨ ਦੇ ਨਾਂ ਤੇ ਤੋਂ ਸ਼ੁਰੂ ਹੋ ਗਿਆ ਕੰਮ ਗਲਤ। ਕਹਿਣਾ ਹੀ ਕਿਰਨ, ਕਿਰਨ ਮੈਨੂੰ ਰੌਲਾ ਪਾ ਕੇ ਕਹਿ ਦੇਣਾ ਵੀ ਸ਼ਿੱਪੀ ਬਸ ਰਹਿਣ ਦੋ ਸ਼ਿੱਪੀ। ਇਹਨਾਂ ਨੂੰ ਕਿਰਨ ਨੂੰ ਪਤਾ ਨਾ ਮੇਰਾ, ਸ਼ਿੱਪੀ ਜਦੋਂ ਅੜ ਜਾਂਦਾ, ਜਿਉਣਾ ਅੜ ਜਾਂਦਾ ਤਾਂ ਫਿਰ ਅੜ ਹੀ ਜਾਂਦਾ ਹੈ।
ਪਰ ਮੈਂ ਹੁਣ ਤਹਿ ਤੱਕ ਜਾਊਂਗਾ ਵੀ ਇੱਥੇ ਲਿਮਟ ਹੈ ਕਿੰਨੀ। ਇਹਨਾਂ ਨੂੰ ਕਿਹੜਾ ਪਤਾ ਹੋਣਾ। ਚਲੋ ਮੈਂ ਰੋਟੀ ਖਾਈ ਆਪਾਂ ਢਾਬੇ ਤੇ ਰੁਕ ਗਿਆ ਜੀ।
ਹਾਂ, ਆਰਡਰ ਕਰੀਏ, ਲੇਟ ਹੋ ਜਾਣਾ।
ਢਾਬਾ ਬੜਾ ਔਖਾ ਮਿਲਿਆ ਜੀ ਸਾਨੂੰ, ਬੜੇ ਗੰਦੇ ਗੰਦੇ ਛੋਟੇ ਛੋਟੇ ਢਾਬੇ ਆਉਂਦੇ ਨੇ ਰਸਤੇ 'ਚ। ਰੋਟੀ ਵਾਲਾ ਢਾਬਾ ਤਾਂ ਬਹੁਤ ਔਖਾ ਹੀ ਮਿਲਦਾ। ਇੱਥੇ ਖਾਂਦੇ ਆ ਬਹਿ ਕੇ ਆਰਾਮ ਨਾਲ, ਹਨਾ। ਕਈ ਜਣੇ ਕਮੈਂਟ ਕਰਦੇ ਸੀ ਪੋਸਟਾਂ ਦੇ ਵਿੱਚ ਵੀ ਇਬਾਦਤ ਕਿੱਥੇ ਹੈ। ਇਬਾਦਤ ਆ ਰਹੀ। ਇਬਾਦਤ ਜ਼ਿਆਦਾਤਰ ਸੁੱਤੀ ਹੁੰਦੀ ਹੈ। ਜਦੋਂ ਅਸੀਂ ਫੋਟੋਜ਼ ਵਗੈਰਾ ਕਲਿੱਕ ਕਰਦੇ ਹਾਂ, ਸੁੱਤੀ ਹੁੰਦੀ ਹੈ, ਫਿਰ ਸਾਨੂੰ ਚੰਗਾ ਨਹੀਂ ਲੱਗਦਾ ਇਹਨੂੰ ਉਠਾਉਣਾ, ਸੋ ਅਸੀਂ ਸੁੱਤੀ ਰਹਿਣ ਦਿੰਦੇ ਹਾਂ। ਹਾਂਜੀ ਬਾਬੂ, ਆ ਗਿਆ ਜੀ ਸੈਲਡ, ਸਲਾਦ। ਸਿਮਰਤਪਾਲ ਸਿੰਘ ਉੱਧਰ ਗਿਆ ਗੱਡੀ ਵੱਲ, ਪਤਾ ਨਹੀਂ ਕੀ ਕਰੀ ਜਾਂਦਾ।
ਨਹੀਂ, ਹੱਥ ਧੋਣ ਗਿਆ ਸੀ ਉਹ।
ਗੱਡੀ ਦੇਖੋ ਜੀ ਪੂਰੀ ਤਰ੍ਹਾਂ ਲਿਬੜੀ ਹੋਈ ਹੈ,
ਇਹਦੇ ਟਾਇਰ ਕਿਉਂ ਇਧਰ ਨੀਲੇ ਨੀਲੇ ਹੋਰ ਤਰ੍ਹਾਂ ਦੇ ਦਿਖ ਰਹੇ ਨੇ ਨਾ?
ਪਤਾ ਨਹੀਂ
ਸਾਡਾ ਤਾਂ ਕਲਰ ਬਲੈਕ ਹੈ ਤੋਂ ਨਾ ਹੋਰ ਤਰ੍ਹਾਂ ਦਾ ਕਲਰ ਨਹੀਂ ਦਿਖ ਰਿਹਾ।
ਮੈਲੇ ਹੋਏ ਨੇ।
ਉਹ ਇਹਦੀ ਉਹ ਕੱਢੀ ਚੇਅਰ ਕੱਢੀ, ਇਹਨੂੰ ਬਿਠਾ ਦੇਣੀ ਉਹਦੇ।
ਚੇਅਰ ਕੱਢ ਲਿਆ ਇਹਦੀ ਚੇਅਰ। ਬਸ ਆਹੀ ਆਪਣੀ ਲਾਸਟ ਬ੍ਰੇਕ ਏ, ਉਸ ਤੋਂ ਬਾਅਦ ਖਿੱਚ ਦੇਣਾ ਕੰਮ। ਗੱਡੀ ਤੁਸੀਂ ਚਲਾਓ,
ਮੈਂ ਚਾਹੁੰਦੇ ਆ।
ਪੱਕੀ ਗੱਲ ਹੈ। ਸਪੀਡ ਲਿਮਟ ਦਾ ਧਿਆਨ ਰੱਖਣਾ। ਚੈੱਕ ਕਰ ਲਾਂ ਬਸ ਮੈਂ ਇੱਥੇ। ਆ ਪੁਲਿਸ ਵਾਲਾ, ਇਹਨੂੰ ਪੁੱਛਾਂ ਪੁਲਿਸ ਵਾਲੇ ਨੂੰ
ਹਾਂ, ਵਧੀਆ।
ਕਿੱਦਾਂ ਖਾਣਾ। ਆਪਾਂ ਮੰਗਾਈ ਜੀ ਪਨੀਰ ਭੁਰਜੀ ਤੇ ਦਾਲ ਮੱਖਣੀ। ਪਨੀਰ ਭੁਰਜੀ ਇਹ ਕ੍ਰਸ਼ ਕਰਕੇ ਦਿੰਦੇ ਨੇ, ਹੈਨਾ,
ਟੇਸਟ ਵੀ ਇਹਦਾ ਥੋੜਾ ਡਿਫਰੈਂਟ ਆ।
ਥੋੜਾ ਡਿਫਰੈਂਟ ਹੈ ਕਿਉਂਕਿ ਉਹ ਹੱਥ ਦਾ ਰੈਸਪੀ ਦਾ ਫਰਕ ਹੈ ਨਾ।
ਪਨੀਰ ਦਾ ਵੀ ਟੇਸਟ ਚੇਂਜ ਹੋਊਗਾ ਨਾ।
ਪਰ ਇਹ ਹੈ ਫਿਰ ਆਪਾਂ ਕੰਪਲੇਂਟ ਤਾਂ ਨਹੀਂ ਕਰ ਸਕਦੇ, ਲੇਕਿਨ ਜੋ ਇੱਧਰ ਦਾ ਹੈ ਚੱਲਦਾ ਸਿਸਟਮ, ਢਿੱਡ ਭਰਨ ਨੂੰ ਤਾਂ ਵਧੀਆ ਹੈ, ਹਨਾ।
ਹਾਂ।
ਕੁਛ ਲੈਣਾ ਇੱਥੋਂ?
ਕੁਛ ਨਹੀਂ ਲੈਣਾ।
ਡਾਈਟਾਂ ਡੂਟਾਂ ਵੈਸੇ ਅੱਜ ਕੱਲ੍ਹ ਉਖੜ ਗਈਆਂ ਨੇ।
ਫਿਰ ਵੀ ਥੋੜਾ ਧਿਆਨ ਆਊਗਾ ਕਿੱਦਾਂ ਦਾ।
ਨਹੀਂ, ਅਸੀਂ ਬੜਾ ਧਿਆਨ ਰੱਖਦੇ ਹਾਂ, ਅਸੀਂ ਖਾ ਨਹੀਂ ਰਹੇ ਕੁਛ। ਕਚੋਰੀਆਂ ਤੇ ਸਮੋਸੇ ਲਿੱਤੇ ਸੀ, ਉਹ ਇੱਕ ਇੱਕ ਸਮੋਸਾ ਖਾ ਲਏ, ਕਚੋਰੀਆਂ ਅਸੀਂ ਸੱਟਤੀਆਂ। ਮੈਨੂੰ ਐਂ ਲੱਗਣ ਲੱਗਾ ਨਹੀਂ ਬਸ ਭਈਆ,
ਬਸ।
ਉਹ ਤਾਂ ਸੱਟਤੀਆਂ ਵੀ ਬਸ ਖਾਧਾ ਨਹੀਂ ਜਾਣਾ। ਔਰ ਫਰੂਟ ਲੈ ਲਿਆ ਰਸਤੇ 'ਚ, ਫਰੂਟ ਫਰਾਟ ਖਾਂਦੇ ਰਹੇ।
ਘੋਟਾ ਚਾਹ ਦਾ।
ਮੈਂ ਨਾ ਬਾਈਆਂ ਨੂੰ ਸਪੈਸ਼ਲ ਕਿਹਾ, ਮੈਂ ਕਿਹਾ ਬਾਈ ਸਟੀਲ ਦੇ ਗਲਾਸਾਂ 'ਚ ਚਾਹ ਦਿਓ। ਬਾਈ ਦੇ ਤਾਂ ਸਟੀਲ ਦੇ ਗਲਾਸਾਂ 'ਚ ਕਿਹਾ, ਲੇਕਿਨ ਚਾਹ ਟੇਸਟ ਕਰਨ ਵਾਲੀ
ਆਪਣੇ ਪੰਜਾਬੀ ਦੇ ਦੋ ਘੋਟਾ ਆਏ।
ਦੇਣੀ ਇਹਨਾਂ ਨੇ ਇੰਨੀ ਹੀ ਹੈ। ਆਹ ਚਾਹ ਸੀ, ਚੱਲ ਕੋਈ ਨਹੀਂ, ਚਾਹ ਘੱਟ ਹੁੰਦੀ ਜਾਂਦੀ ਇੱਧਰ ਜਾ ਕੇ।
ਬਾਈ ਟ੍ਰੇਨ ਨਾਲੋਂ ਬਾਈ ਰੋਡ ਜਿਹੜਾ ਵਾ ਬਹੁਤ ਜ਼ਿਆਦਾ ਇੰਜੋਏ ਕਰੋਗੇ ਤੁਸੀਂ। ਰੁਕ ਰੁਕ ਕੇ ਆਓ, ਇਹ ਨਹੀਂ ਵੀ ਤੁਸੀਂ ਮਤਲਬ ਇੱਕ ਜਾਂ ਦੋ ਦਿਨ 'ਚ ਸਫ਼ਰ ਕੱਢ ਲੈਣਾ ਵਾ ਜਾਂ ਤੁਸੀਂ ਇੰਨੇ ਘੰਟੇ ਗੱਡੀ ਚਲਾ ਲੈਣੀ, ਨਹੀਂ, ਚਲਾਓ।
ਇੱਕ ਦਿਨ 'ਚ ਮਤਲਬ ਡੈਸਟੀਨੇਸ਼ਨ ਇੰਦੌਰ ਜ਼ਰੂਰ ਰੁਕੋ
ਹਾਂ, ਇੰਦੌਰ ਰੁਕ ਜਾਓ, ਜੈਪੁਰ ਰੁਕ ਜਾਓ, ਜਿੱਧਰੋਂ ਤੁਸੀਂ ਆਪਣਾ ਰੂਟ ਫੋਲੋ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਬਟ ਸਾਨੂੰ ਜਿਹੜਾ ਜੈਪੁਰ ਤੇ ਜਿਹੜਾ ਇੰਦੌਰ ਵਾਲਾ ਰਸਤਾ ਸਾਨੂੰ ਪਰਸਨਲੀ ਸੱਚੀ ਦੱਸਾਂ ਨਾ ਬਹੁਤ ਜ਼ਿਆਦਾ ਮਤਲਬ ਐਡਵੈਂਚਰ ਸੀ ਜਿਹੜੇ ਇਹਦੇ ਰਸਤੇ ਦੇ ਵਿੱਚ, ਇੰਨਾ ਜ਼ਿਆਦਾ ਇੰਜੋਏ ਕੀਤਾ ਮਤਲਬ।
ਬਹੁਤ।
ਔਰ ਉਤੋਂ ਜਿਹੜੇ ਆ ਮੌਸਮ ਠੰਡਾ ਹੋ ਗਿਆ ਸੀ, ਨਾਲੇ ਬਾਰਿਸ਼ਾਂ ਦਾ ਮੌਸਮ ਸੀ, ਜਿਹਦੇ ਕਰਕੇ ਅਸੀਂ ਜ਼ਿਆਦਾ ਜਿਹੜਾ ਮਜ਼ਾ ਆਇਆ, ਇੰਨੀ ਗਰਮੀ ਨਹੀਂ ਲੱਗੀ ਜਿਵੇਂ ਧੁੱਪ 'ਚ ਬਾਹਰ ਨਿਕਲੀ ਤੇ ਗਰਮੀ ਲੱਗਦੀ ਆ। ਤੇ ਸੋ ਇਸ ਕਰਕੇ ਸਾਨੂੰ ਹੁਣ ਇਬਾਦਤ ਸੁੱਤੀ ਆ, ਬਹੁਤ ਮਜ਼ਾ ਆਇਆ। ਤੇ ਆਪਾਂ ਹੁਣ ਪਹੁੰਚਣ ਵਾਲੇ ਆ। ਕਿੰਨਾ ਟਾਈਮ ਲੱਗਣਾ ਜੇ? ਪੌਣੇ 2 ਘੰਟੇ ਹੈਗੇ ਆ ਜੇ ਵੈਸੇ।
1.75।
ਹੈ ਦੋਸਤੋ ਦੂਰ ਦੂਰ ਤੱਕ ਕੋਈ ਗੱਲ ਕਹਿਣ ਵਾਲੀ?
ਇਹ ਮਹਾਰਾਸ਼ਟਰ ਆ ਬਈ।
ਤੇ ਹੈ ਕੋਈ ਗੱਲ ਕਹਿਣ ਵਾਲੀ? ਸਫ਼ਰ ਤਾਂ ਇਹ ਨੇ।
ਮਾਤ ਪਾਉਂਦੇ ਨੇ ਯੂਕੇ ਨੂੰ।
ਯੂਕੇ ਨੂੰ ਮਾਤ ਪਾਉਂਦੇ ਨੇ ਜੀ, ਯੂਕੇ ਨੂੰ। ਸੱਚੀ ਗੱਲ ਕਹਿ ਰਿਹਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ। ਲੋ ਜੀ, ਆਪਾਂ ਪਹੁੰਚ ਗਏ ਜੀ ਹਜੂਰ ਸਾਹਿਬ ਦੀ ਨਗਰੀ ਦੇ ਵਿੱਚ ਤੇ ਬਹੁਤ ਆਨੰਦ ਭਰੀ ਜਗ੍ਹਾ ਹੈ।
ਇੰਡੀਕੇਟਰ ਦੇਖਿਓ।
ਹਾਏ ਕਿਰਨ, ਯਾਦਾਂ ਸਾਰੀਆਂ ਹੋਈ ਆਨੰਦ ਭਰੀਆਂ।
ਸਹੀ ਗੱਲ ਆ।
ਓ ਵਾਹਿਗੁਰੂ, ਧੰਨ ਧੰਨ ਬਾਬਾ ਜੀ, ਕਰਮ ਚੰਗੇ ਸੀ ਫੇਰ ਤੁਸੀਂ ਬੁਲਾਇਆ। ਵਾਹਿਗੁਰੂ।
ਬਾਬਾ ਨਿਧਾਨ ਸਿੰਘ ਜੀ ਦੇ ਲੰਗਰ ਹਾਲ ਲਾਗੇ ਬੈਠੇ ਪਹੁੰਚ ਚੁੱਕੇ ਹਾਂ।
ਦਰ ਤੇ ਪਹੁੰਚ ਚੁੱਕੇ ਹਾਂ।